ਪਿਛਲੇ ਲਗਭਗ ਦੋ ਮਹੀਨਿਆਂ ਤੋਂ ਵੀ ਉੱਪਰ ਸਮਾਂ ਹੋ ਗਿਆ ਹੈ ਬਰਸਾਤਾਂ ਹੁੰਦੀਆਂ ਨੂੰ, ਜਿਸ ਕਾਰਨ ਪੰਜਾਬ ਅਤੇ ਦੇਸ਼ ਦੇ ਹੋਰ ਸੂਬਿਆਂ ਵਿੱਚ ਹੜ੍ਹ ਆ ਗਏ ਹਨ। ਹੜ੍ਹਾਂ ਕਾਰਨ ਜਿੱਥੇ ਜ਼ਿਆਦਾਤਰ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਅਤੇ ਪਸ਼ੂ ਧਨ ਦਾ ਬਹੁਤ ਨੁਕਸਾਨ ਹੋਇਆ ਹੈ। ਤੀਹ ਅਗਸਤ ਨੂੰ ਵੀ ਸਵੇਰ ਤੋਂ ਹੀ ਬਾਰਿਸ਼ ਹੁੰਦੀ ਰਹੀ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਰਿਸ਼ਾਂ ਕਾਰਨ ਬਹੁਤ ਨੁਕਸਾਨ ਹੋ ਚੁੱਕਿਆ ਹੈ। ਇਸ ਲਈ ਪਰਮਾਤਮਾ ਅੱਗੇ ਅਰਦਾਸ ਹੈ ਕਿ ਹੁਣ ਇਹ ਬਰਸਾਤਾਂ ਬੰਦ ਹੋ ਜਾਣ ਤਾਂ ਜੋ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ।
ਦੋ ਮਹੀਨੇ ਹੋ ਗਏ ਬਰਸਾਤਾਂ ਹੋ ਰਹੀਆਂ, ਲਗਾਤਾਰ ਬਰਸਾਤਾਂ ਹੋ ਰਹੀਆਂ ਨੇ ਤੇ ਰੱਬ ਅੱਗੇ ਹੁਣ ਇਹੀ ਅਰਦਾਸ ਹੈ ਕਿ ਬਰਸਾਤਾਂ ਬੰਦ ਹੋ ਜਾਣ, ਕਿ ਬਹੁਤ ਨੁਕਸਾਨ ਹੋ ਰਿਹਾ ਹੈ, ਸਾਡੀ ਆਵਾਜਾਈ ਬਹੁਤ ਘੱਟ ਗਈ ਹੈ ਤੇ ਲੋਕਾਂ ਦੇ ਕਾਰੋਬਾਰ ਬੰਦ ਹੋਏ ਪਏ ਹਨ। ਹੁਣ ਤੇ ਰੱਬ ਅੱਗੇ ਇਹੋ ਅਰਦਾਸ ਹੈ ਕਿ ਬਸ ਬਰਸਾਤਾਂ ਬੰਦ ਹੋ ਜਾਣ ਤੇ ਕਿ ਸਭ ਦਾ ਕੰਮਕਾਰ ਖੁੱਲ੍ਹ ਜਾਣ ਤੇ ਸਾਰਿਆਂ ਦਾ ਕੰਮ ਤੇ ਵਾਧਾ ਪੈ ਜਾਏ ਬਸ। ਜੀ ਅੱਜ ਸਵੇਰ ਤੋਂ ਬਰਸਾਤ ਹੋਣ ਦੀ ਹੈ, ਲਗਾਤਾਰ ਸਾਰੇ ਸੜਕਾਂ ਭਰ ਗਈਆਂ ਹਨ ਤੇ ਸਾਰੇ ਦਾ ਰੋਜ਼ਗਾਰ ਕੰਮਕਾਰ ਸਾਰੇ ਬੰਦ ਹੋਏ ਹਨ ਤੇ ਪਿੰਡਾਂ ਵਾਲੇ ਪਾਸੇ ਤਾਂ ਹੋਰ ਬੁਰਾ ਹਾਲ ਹੋਇਆ ਪਿਆ ਜੀ ਤੇ ਹਰ ਕਿਸੇ ਦਾ ਬਹੁਤ ਨੁਕਸਾਨ ਹੁੰਦਾ ਪਿਆ ਭਾਜੀ। ਕੰਮਕਾਰ ਸਾਰੇ ਬੰਦ ਹੋਏ ਪਏ ਨੇ, ਕੋਈ ਕੰਮ ਚੱਲਦੇ ਨਹੀਂ, ਸਾਰੇ ਵਿਹਲੇ ਬੈਠੇ ਹੋਏ ਨੇ ਇਸ ਟਾਈਮ। ਪਰਮਾਤਮਾ ਅੱਗੇ ਇਹ ਅਰਦਾਸ ਹੈ ਕਿ ਬਸ ਹੁਣ ਬਰਸਾਤਾਂ ਰੁਕ ਜਾਣ ਤੇ ਸਾਰਾ ਕੰਮ ਕਾਰ ਚੱਲ ਪੈਣ।
ਇਹ ਨੁਕਸਾਨਦਾਇਕ ਚੀਜ਼ਾਂ ਨੇ ਸਰ ਸਾਰੀਆਂ ਹੀ। ਜਿਹੜੀ ਬਾਰਿਸ਼ ਹੈ ਕੁਦਰਤੀ ਜ਼ਰੂਰ ਆ, ਲੇਕਿਨ ਇਹ ਜਿਹੜਾ ਨੁਕਸਾਨ ਹੋ ਰਿਹਾ, ਜਾਨੀ ਨੁਕਸਾਨ ਪਿੰਡਾਂ 'ਚ ਬਹੁਤ ਹੋ ਰਿਹਾ। ਔਰ ਸ਼ਹਿਰਾਂ 'ਚ ਤਾਂ ਚਲੋ ਬਾਰਿਸ਼ ਹੋ ਰਹੀ ਹੈ, ਕਾਰੋਬਾਰ ਬੰਦ ਨੇ, ਉਹ ਚੀਜ਼ਾਂ ਅਲੱਗ ਨੇ। ਤੁਸੀਂ ਪਿੰਡਾਂ ਦੇ ਪਿੰਡ ਦੇਖ ਰਹੇ ਹੋ, ਹੜ੍ਹ ਆਉਣ ਨਾਲ ਪਿੰਡਾਂ ਦੇ ਪਿੰਡ ਹੀ ਸਾਰੇ ਬਰਬਾਦ ਹੋ ਚੁੱਕੇ ਨੇ, ਜਿੰਨਾ ਕਿ ਜਾਨੀ ਖਤਰਾ ਬੜਾ ਵਾ। ਸਾ ਲੋਕੀ ਆਪਣਾ ਸਮਾਨ ਤੱਕ ਲੈ ਕੇ ਘਰੋਂ ਬੇਕਾਰ ਹੋ ਗਏ, ਰੋਡ ਦੇ ਉੱਪਰ ਵਿਚਾਰੇ ਬੱਚੇ ਲੈ ਕੇ ਤੁਰੇ ਫਿਰਦੇ ਨੇ, ਜਿਹੜੇ ਕਿ ਦੇਖਣ ਯੋਗ ਨਹੀਂ ਗੇ ਭਾਈ। ਲੋਕੀ ਚਲੋ ਅੱਗੇ ਕਾਰੋਬਾਰ ਨਹੀਂ ਸੀ ਹੈਗਾ, ਰੋਟੀ ਦੇ ਉੱਤਰ ਸੀਗੇ ਬਹੁਤ ਜ਼ਿਆਦਾ। ਤੇ ਫਸਲਾਂ ਦੇਖੋ, ਤੁਸੀਂ ਕਿਸਾਨੀ ਵਾਲੇ ਪਾਸੇ ਜਾਓ ਤੇ ਪਿੰਡਾਂ 'ਚ ਫਸ ਫਸਲਾਂ ਤੱਕ ਸਾਰੀਆਂ ਬੇਕਾਰ ਹੋ ਚੁੱਕੀਆਂ ਨੇ, ਸਾਰੇ ਨਿਹੱਥੇ ਹੋ ਕੇ ਘਰਾਂ 'ਚ ਬੈਠੇ ਨੇ ਤੇ ਖੂਨ ਦੇ ਆਂਸੂ ਰੋ ਰਹੇ ਨੇ ਸਾਰੇ ਭਾਜੀ। ਇਹ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ ਹੈਗਾ। ਬਰਸਾਤਾਂ ਭਾਈ ਥੋੜ੍ਹਾ ਚਿਰ ਹੁੰਦੀਆਂ ਨੇ, ਇਸ ਵੇਲੇ ਤੇ ਰਿਕਾਰਡ ਟੁੱਟ ਗਿਆ ਜੀ ਯਾਰ ਕਿਲੋ ਬਰਸਾਤਾਂ ਦਾ। ਬਰਸਾਤਾਂ ਦਾ ਰਿਕਾਰਡ ਟੁੱਟਣ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਨੁਕਸਾਨ ਹੋ ਚੁੱਕਿਆ ਵੀ ਹਰ ਇੱਕ ਦੁਕਾਨਦਾਰ ਇਸ ਵੇਲੇ ਵਿਹਲਾ ਬੈਠਾ ਹੈ, ਕਾਰੋਬਾਰ ਤੇ ਕੋਈ ਕਰ ਨਹੀਂ ਸਕਦਾ, ਆਵਾਜਾਈ ਵਿੱਚ ਬਹੁਤ ਮੁਸ਼ਕਿਲ ਹੁੰਦੀ ਆ। ਫਿਰ ਪਾਣੀ ਹਰ ਇੱਕ ਜਗ੍ਹਾ 'ਤੇ ਇੰਨਾ ਕੁ ਆ ਚੁੱਕਾ ਕਿ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਪਿੰਡ ਹੀ ਡੁੱਬੇ ਹੋਏ ਨੇ ਤੇ ਜਿਨ੍ਹਾਂ ਬਾਰੇ ਕੁਝ ਕਹਿਣ ਯੋਗ ਵੀ ਹੈ ਨਹੀਂ। ਇਸ ਲਈ ਸਰਕਾਰ ਨੂੰ ਚਾਹੀਦੀ ਉਹਨਾਂ ਦੀ ਸਹਾਇਤਾ ਕਰਨੀ, ਉਹਨਾਂ ਦੀ ਮਦਦ ਕਰਨੀ, ਖਾਣ ਪੀਣ ਦਾ ਖਾਣ ਜਿਹੜਾ ਉਹਨਾਂ ਨੂੰ ਪਹੁੰਚਾਉਣਾ ਚਾਹੀਦਾ ਤਾਂ ਕਿ ਉਹਨਾਂ ਦੇ ਬੱਚਿਆਂ ਨੂੰ ਸਹੂਲਤਾਂ ਮਿਲ ਜਾਣ, ਉਹਨਾਂ ਦੇ ਖਾਣ ਪੀਣ ਨੂੰ ਕੋਈ ਨਾ ਕੋਈ ਸਾਧਨ ਮਿਲ ਸਕੇ। ਅਸੀਂ ਤਾਂ ਦੇਖੋ ਜੀ ਅੱਜ ਵੀ ਇਹੋ ਬੇਨਤੀ, ਸਵੇਰੇ ਵੀ ਸਾਰੀ ਗੱਲਾਂ ਕਰ ਰਹੇ ਸੀਗੇ ਵੀ ਇਹ ਬਾਰਿਸ਼ਾਂ ਚਲੋ ਹੋ ਰਹੀਆਂ ਨੇ, ਲੇਕਿਨ ਇਹ ਆ ਵੀ ਕੁਦਰਤ ਕੁਦਰਤ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਵੀ ਜਿਹੜੀਆਂ ਬਰਸਾਤਾਂ ਹੋ ਰਹੀਆਂ ਨੇ ਬਹੁਤ ਜ਼ਿਆਦਾ ਹੋ ਰਹੀਆਂ ਨੇ ਤੇ ਅਰਦਾਸ ਗੁਰੂ ਅੱਗੇ, ਗੁਰੂ ਰਾਮਦਾਸ ਅੱਗੇ ਇਹੋ ਹੀ ਕਰਨੀ ਅਸੀਂ ਵੀ ਜਲਦੀ ਜਲਦੀ ਜਿਹੜੀ ਇਹ ਸਮਾਪਤੀ ਹੋ ਸਕੇ, ਬੱਦਲ ਸਾਫ਼ ਹੋਵੇ ਤਾਂ ਕਿ ਲੋਕਾਂ ਨੂੰ ਥੋੜ੍ਹੀ ਰਾਹਤ ਮਿਲ ਸਕੇ, ਤਾਂ ਕਿ ਕਾਰੋਬਾਰ ਖੁੱਲ੍ਹਣ, ਲੋਕਾਂ ਦੇ ਪਾਣੀ ਸੁੱਕਿਆ, ਲੋਕੀ ਆਪਣੇ ਘਰਾਂ 'ਚ ਪ੍ਰਵੇਸ਼ ਕਰਨ, ਬੱਚੇ ਲੈ ਕੇ ਲੋਕੀ ਰੋਡ 'ਤੇ ਆ ਚੁੱਕੇ ਨੇ, ਕਾਰੋਬਾਰ ਬੰਦ ਨੇ, ਸਕੂਲ ਸਾਰੇ ਬੰਦ ਨੇ, ਨਿਹੱਥੇ ਹੋ ਚੁੱਕੇ ਆ। ਬਾਹਰ ਪਿੰਡਾਂ 'ਚ ਜਾ ਕੇ ਦੇਖੋ ਜਿਹੜੇ ਡੂੰਘੇ ਘਰ ਨੇ ਜਾਂ ਫਸਲਾਂ ਨੇ ਉਹ ਸਾਰੀਆਂ ਤਬਾਹ ਹੋ ਚੁੱਕੀਆਂ ਨੇ, ਲੋਕੀ ਨਿਹੱਥੇ ਹੋ ਕੇ ਬਹਿ ਰਹੇ ਨੇ, ਖੂਨ ਦੇ ਆਂਸੂ ਰੋ ਰਹੇ ਨੇ ਵਿਚਾਰੇ।
ਸੋ ਦੋਸਤੋ, ਅਗਸਤ ਦਾ ਮਹੀਨਾ ਵੀ ਖਤਮ ਹੋਣ ਜਾ ਰਿਹਾ ਹੈ ਔਰ ਅੱਜ ਤੀਹ ਅਗਸਤ ਹੈ, ਸਵੇਰ ਤੋਂ ਹੀ ਬਾਰਿਸ਼ ਜਾਰੀ ਹੈ ਔਰ ਇਹਨਾਂ ਬਾਰਿਸ਼ਾਂ ਕਾਰਨ, ਜੋ ਕਿ ਲਗਭਗ ਦੋ ਮਹੀਨੇ ਤੋਂ ਉੱਪਰ ਹੋ ਗਿਆ ਸਮਾਂ ਬਾਰਿਸ਼ਾਂ ਹੁੰਦਿਆਂ ਨੂੰ, ਔਰ ਇਹਨਾਂ ਬਾਰਿਸ਼ਾਂ ਕਾਰਨ ਪਿੰਡਾਂ ਦਾ ਹਾਲ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖਿਆ ਹੀ ਹੈ, ਹੜ੍ਹ ਆ ਚੁੱਕੇ ਨੇ ਔਰ ਉਹਨਾਂ ਹੜ੍ਹਾਂ ਕਾਰਨ ਲੋਕ ਘਰਾਂ ਵਿੱਚ ਫਸੇ ਹੋਏ ਨੇ, ਖਾਸ ਕਰ ਜਿਹੜੇ ਪਿੰਡ ਵਾਸੀ ਨੇ, ਉਹਨਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਔਰ ਜਿਹੜੇ ਫਸਲਾਂ ਨੇ ਉਹ ਵੀ ਬਰਬਾਦ ਹੋ ਚੁੱਕੀਆਂ ਨੇ।
ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਰਾਹਤ ਦੇ ਕਾਰਜ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਜਾਰੀ ਨੇ, ਲੇਕਿਨ ਜਿਹੜੀ ਸਭ ਤੋਂ ਵੱਡੀ ਮਾਰ ਪੈ ਰਹੀ ਹੈ ਲਗਾਤਾਰ ਹੋ ਰਹੀਆਂ ਬਾਰਿਸ਼ਾਂ ਕਾਰਨ, ਇਸ ਕਾਰਨ ਲੋਕਾਂ ਨੇ ਉਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਇਹਨਾਂ ਬਾਰਿਸ਼ਾਂ ਨੂੰ ਹੁਣ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ, ਬਾਰਿਸ਼ਾਂ ਬੰਦ ਹੋਣੀਆਂ ਚਾਹੀਦੀਆਂ ਹਨ ਤਾਂ ਜੋ ਆਉਣ ਵਾਲਾ ਸਮਾਂ ਸੁਖਾਲਾ ਹੋ ਸਕੇ ਔਰ ਲੋਕਾਂ ਨੂੰ ਥੋੜੀ ਰਾਹਤ ਮਿਲ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।